ਦੋਸਤੋ, ਅੱਜ ਮਨ ਨੂੰ ਬਹੁਤ ਖੁਸ਼ੀ ਹੋਈ। ਅੱਜ ਮੈਂ ਬਾਜ਼ਾਰ ਦੇ ਵਿੱਚ ਆਇਆ। ਤੁਹਾਨੂੰ ਪਤਾ ਕਿ ਰਾਮਪੁਰੇ ਵਾਲਾ ਜਿਹੜਾ ਪੁਲ ਸੀ ਉਹ ਚੱਲ ਪਿਆ, ਹੁਣ ਪਹਿਲੀ ਮੰਡੀ ਜਾਣਾ ਬਹੁਤ ਸੌਖਾ ਹੋ ਗਿਆ। ਜਦੋਂ ਮੈਂ ਬਾਜ਼ਾਰ ਦੇ ਵਿੱਚ ਆਇਆ ਤਾਂ ਇੱਥੇ ਦੋ ਭਾਈਆਂ ਨੇ ਇੱਕ ਕੰਮ ਸ਼ੁਰੂ ਕਰਿਆਗਾ, ਬ੍ਰਦਰਜ਼ ਫੂਡ। ਆਹ ਜਿਹੜਾ ਛੋਟਾ ਹਾਥੀ ਕਹਿ ਦਿੰਦੇ ਆਪਾਂ, ਛੋਟੇ ਹਾਥੀ ਦੇ ਵਿੱਚ ਹੈ। ਪਹਿਲਾਂ ਤੁਹਾਨੂੰ ਜਗ੍ਹਾ ਦੱਸ ਦਈਏ ਕਿੱਥੇ ਆ ਇਹ। ਖਾਦੀ ਬਾਜ਼ਾਰ ਦੇ ਵਿੱਚ ਸਾਹਮਣੇ ਜੋਤੀ ਟੈਲੀਵਿਜ਼ਨ ਵਾਲਿਆਂ ਦੇ ਬਿਲਕੁਲ ਸਾਹਮਣੇ ਹੈ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਜੋਤੀ ਟੈਲੀਵਿਜ਼ਨ ਵਾਲੇ ਮਸ਼ਹੂਰ ਨੇ ਆਪਣੇ ਰਾਮਪੁਰੇ ਸ਼ਹਿਰ ਦੇ ਵਿੱਚ। ਤੇ ਇੱਧਰ ਦੋ ਭਰਾ ਨੇ, ਦੋਨੇ ਹੀ ਪੰਜਾਬੀ ਭਰਾ ਨੇ ਸਾਡੇ। ਅਕਸਰ ਅਸੀਂ ਜਿਹੜੀ ਗੱਲਾਂ ਬਾਤਾਂ ਕਰਦੇ ਹਾਂ ਕਿ ਪ੍ਰਵਾਸੀ ਇੱਥੇ ਪ੍ਰਵਾਸ ਪੱਕੇ ਤੌਰ ਤੇ ਰਹਿਣ ਲੱਗ ਗਏ, ਉਹਨਾਂ ਨੇ ਰੇਹੜੀਆਂ ਲਾ ਲਈਆਂ। ਉਹਨਾਂ ਨੇ ਰੇਹੜੀਆਂ ਲਾਈਆਂ ਸੀ, ਉਹਨਾਂ ਦਾ ਵਿਰੋਧ ਨਹੀਂ ਕਰਦੇ, ਪਰ ਅਸੀਂ ਪੰਜਾਬੀਆਂ ਦਾ ਜੇ ਸਾਥ ਦਈਏ ਤਾਂ ਵੱਧ ਤੋਂ ਵੱਧ ਪੰਜਾਬੀ ਭਰਾਵਾਂ ਨੂੰ ਕਾਮਯਾਬ ਕਰੀਏ ਤਾਂ ਸਭ ਤੋਂ ਵਧੀਆ ਗੱਲ ਆ ਤੇ ਸਾਫ਼ ਸੁਥਰਾ। ਇਹਨਾਂ ਦੀ ਸਭ ਤੋਂ ਪਹਿਲਾਂ ਖਾਸੀਅਤ ਦੱਸਦਾ ਤੁਹਾਨੂੰ ਮੈਂ, ਕੀ ਖਾਸੀਅਤ ਕੀ ਹੈ। ਇਹ ਜਿੰਨਾ ਵੀ ਸਮਾਨ ਬਣਾਉਂਦੇ ਆ, ਦੇਸੀ ਘਿਓ ਦੀਆਂ ਸਾਰੀਆਂ ਆਈਟਮਾਂ ਜਿੰਨਾ ਵੀ ਬਣਾਉਂਦੇ ਆ ਇਹ, ਬਾਕੀ ਇਹਨਾਂ ਤੋਂ ਪੁੱਛਦੇ ਆ ਕੀ ਕੁਛ ਬਣਾਉਂਦੇ ਆ।
ਮਲਾਈ ਕੁਲਚਾ।
ਸ਼ੁੱਧ ਦੇਸੀ ਘਿਓ ਦੀਆਂ ਆਈਟਮਾਂ ਤਿਆਰ ਕਰਦੇ ਨੇ ਜਿੰਨਾ ਵੀ ਇਹ ਫੂਡ ਤਿਆਰ ਕਰਦੇ ਆ। ਤੇ ਹੁਣ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਆ। ਇੱਥੇ ਕਸਟਮਰ ਵੀ ਖੜੇ ਆ, ਕਸਟਮਰ ਨਾਲ ਵੀ ਗੱਲ ਕਰਾਂਗੇ। ਬਾਈ, ਪਹਿਲਾਂ ਤੁਸੀਂ ਐਂ ਦੱਸੋ ਵੀ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ?
ਵੀਰੇ, ਇੱਥੇ ਮਤਲਬ ਆਪਾਂ ਨੂੰ ਇੱਥੇ ਇਸ ਬਾਜ਼ਾਰ ਦੇ ਵਿੱਚ 2 ਮੰਥ ਹੋ ਗਏ ਜੀ।
2 ਮੰਥ ਹੋ ਗਏ।
ਪਰ ਆਪਾਂ ਨੂੰ ਇਹ ਕੰਮ ਸ਼ੁਰੂ ਕਰੇ ਨੂੰ ਮਤਲਬ 5 ਤੋਂ 6 ਮਹੀਨੇ ਹੋ ਗਏ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਜਿਹੜਾ ਤੰਦੂਰੀ ਆਈਟਮਾਂ ਵੀ ਆ, ਤੰਦੂਰ ਪਿਆਗਾ, ਤੇ ਤੰਦੂਰੀ ਆਈਟਮਾਂ ਤੁਸੀਂ ਤਿਆਰ ਕਰਦੇ ਹੋ, ਕਿਹੜੀਆਂ ਕਿਹੜੀਆਂ ਆਈਟਮਾਂ ਤਿਆਰ ਕਰਦੇ ਹੋ?
ਤੰਦੂਰੀ ਆਈਟਮਾਂ ਦੇ ਵਿੱਚ ਜੀ ਆਪਾਂ ਜਿਵੇਂ ਮੰਨ ਕੇ ਚਲੋ, ਇੱਕ ਤਾਂ ਚਾਂਪ ਹੋ ਗਈ ਆਪਣੇ ਕੋਲ ਇਹਦੇ ਵਿੱਚ, ਇੱਕ ਹੋ ਗਿਆ ਆਪਣੇ ਕੋਲ ਪਨੀਰ ਟਿੱਕਾ। ਜਿਹੜਾ ਆਪਾਂ ਪਨੀਰ ਟਿੱਕਾ ਯੂਜ਼ ਕਰਦੇ ਹਾਂ, ਦੁੱਧ ਵਾਲਾ ਹੁੰਦਾ, ਫਰੈਸ਼ ਹੁੰਦਾ ਡੇਲੀ। ਜਿੰਨੀ ਕੁ ਆਪਾਂ ਨੂੰ ਲੋੜ ਆ, ਆਪਾਂ ਉਨੀ ਹੀ ਮੰਗਾਉਂਦੇ ਹਾਂ, ਵੀ ਉਸ ਤੋਂ ਵੱਧ ਨਹੀਂ। ਜਿੰਨੀ ਕੁ ਆਪਾਂ ਨੂੰ ਪਤਾ ਵੀ ਸੇਲ ਹੈਗੀ ਆਪਣੇ ਕੋਲ, ਹਨਾ।
ਠੀਕ।
ਤੇ ਜਿਹੜਾ ਦੁੱਧ ਵਾਲਾ ਪਨੀਰ ਹੋਊਗਾ, ਅਗਰ ਕੋਈ ਕਸਟਮਰ ਇਹ ਕਹਿ ਦੇ ਵੀ ਇਹ ਸੋਇਆਬੀਨ ਦਾ, ਆਪਾਂ ਦੋ ਪਲੇਟਾਂ ਪਨੀਰ ਟਿੱਕੇ ਦੇ ਨੂੰ ਮੁਫਤ ਦੇਵਾਂਗੇ। ਜੇ ਇਹ ਬੰਦਾ ਇਹ ਕਹਿ ਸਕਦਾ ਵੀ ਉਹ ਸੋਇਆਬੀਨ ਸੀਗਾ, ਦੁੱਧ ਵਾਲਾ ਪਨੀਰ ਹੈ ਨਹੀਂ। ਜਿਹੜੀ ਚੀਜ਼ ਆਪਾਂ ਲਿਖ ਕੇ ਲਾਈ ਵੀ ਆ, ਸਿਰਫ ਉਹੀ ਆ। ਦੇਸੀ ਘਿਓ ਦੀ ਆਈਟਮ ਤੁਸੀਂ ਦੇਖ ਲਓ, ਜਿਹੜੀਆਂ ਇਹਦੇ ਵਿੱਚ ਹੈਗੀ, ਦੇਸੀ ਘਿਓ ਵਰਤਦੇ ਦਾ ਵਰਤਦੀ ਨਹੀਂ। ਜਿਹੜਾ ਦੇਸੀ ਘਿਓ ਆਪਣੇ ਕੋਲ ਵੇਰਕਾ ਦਾ ਹੁੰਦਾ ਜੀ ਸਪੈਸ਼ਲ, ਠੀਕ ਹੈ ਜੀ।
ਦੇਸੀ ਘਿਓ ਵਰਤਦੇ ਹੋ। ਹੂੰ ਹੂੰ
ਉਹਦੇ ਵਿੱਚ ਆਪਣੇ ਕੋਲੇ ਮੰਨ ਕੇ ਨਿਊਟਰੀ ਕੁਲਚਾ ਹੋ ਗਿਆ, ਬਰਗਰ ਵੀ ਦੇਸੀ ਘਿਓ ਦਾ।
ਠੀਕ ਹੈ।
ਔਰ ਬਰਗਰ ਦੀ ਖਾਸੀਅਤ ਇਹ ਹੈ ਜੀ, ਉਹਦੇ ਵਿੱਚ ਜਿਹੜੀ ਟਿੱਕੀ ਆਪਾਂ ਫਰੋਜ਼ਨ ਹੀ ਨਹੀਂ ਯੂਜ਼ ਕਰਦੇ, ਉਹ ਟਿੱਕੀ ਘਰ ਦੀ ਹੁੰਦੀ ਆ, ਆਪਣੇ ਕੋਲ ਵੈਜੀਟੇਬਲ ਟਿੱਕੀ ਹੁੰਦੀ ਹੈ।
ਸਾਰਾ ਘਰੇ ਤਿਆਰ ਕਰਦੇ ਹੋ ਸਮਾਨ?
ਹਾਂਜੀ ਹਾਂਜੀ ਹਾਂਜੀ, ਟੋਟਲ ਘਰੇ। ਔਰ ਵਿੱਚ ਕਈ ਕਸਟਮਰ ਨੂੰ ਇਹ ਹੁੰਦਾ ਵੀ ਚਾਂਪ, ਕਿਉਂਕਿ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਬਹੁਤ ਕੁਛ ਚੱਲ ਰਿਹਾ ਵਿਊਜ਼ ਦੇ ਖਾਤਰ ਆ।
ਹੂੰ
ਜਿਹੜੀ ਆਪਣੇ ਕੋਲ ਚਾਂਪ ਆ, ਇਹ ਵੀ ਫਰੈਸ਼ ਆਉਂਦੀ ਹੈ ਡੇਲੀ, ਉਹ ਵੀ ਆਪਾਂ ਲਾਗਤ ਦੇ ਹਿਸਾਬ ਨਾਲ ਹੀ ਮੰਗਾਉਂਦੇ ਹਾਂ।
ਹੂੰ ਹੂੰ
ਚਾਂਪ ਆਪਣੀ ਲੁਧਿਆਣੇ ਤੋਂ ਆਉਂਦੀ ਆ, ਜਿਨ੍ਹਾਂ ਕੋਲੇ ਮਤਲਬ ਮੈਂ ਇਸ ਤੋਂ ਪਹਿਲਾਂ ਕੰਮ ਸਿੱਖਿਆ ਸੀਗਾ, ਜਿਹੜੇ ਬਾਈਆਂ ਕੋਲੇ ਤੁਸੀਂ ਬਰਨਾਲੇ ਸੀਗਾ ਜੀ ਇਸ ਤੋਂ ਪਹਿਲਾਂ ਮੈਂ, ਅਤੇ ਉਹਨਾਂ ਕੋਲੇ ਮਤਲਬ ਡੇਲੀ ਫਰੈਸ਼ ਉਹ ਮੰਗਵਾਉਂਦੇ ਆ, ਜਿੰਨੀ ਕੁ ਉਹਨਾਂ ਕੋਲ ਲਾਗਤ ਆ, ਉੱਥੋਂ ਹੀ ਆਪਾਂ ਉਹਨਾਂ ਤੋਂ ਮੰਗਵਾਉਂਦੇ ਹਾਂ।
ਹੂੰ ਹੂੰ ਤੁਸੀਂ ਦੋ ਭਾਈ ਹੋ, ਦੋਨੇ ਭਾਈ ਇੱਥੇ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਵਜੇ ਆ ਜਾਂਦੇ ਹੋ ਇੱਥੇ?
ਅਸੀਂ 5 ਕੁ ਵਜੇ ਦੀ ਟਾਈਮਿੰਗ ਹੈਗੀ ਸਾਡੀ, ਪਰ ਹੁਣ ਮੂਹਰੇ ਠੰਡ ਦੇ ਅਕੋਰਡਿੰਗ ਅਸੀਂ ਟਾਈਮ ਚੇਂਜ ਵੀ ਕਰਾਂਗੇ, ਪਹਿਲਾਂ ਆਇਆ ਕਰਾਂਗੇ।
ਦੋਸਤੋ, 5 ਵਜੇ ਵੀਰ ਇਹ ਪਹੁੰਚ ਜਾਂਦੇ ਨੇ। ਤੇ ਸ਼ਾਮ ਨੂੰ ਕਿੰਨੇ ਵਜੇ ਤੱਕ?
ਸ਼ਾਮ ਨੂੰ ਆਪਣਾ ਜੀ 9, 9:30 ਤਕਰੀਬਨ।
ਸ਼ਾਮ ਨੂੰ 5 ਵਜੇ ਤੋਂ ਲੈ ਕੇ 9 ਵਜੇ ਤੱਕ ਇਹ ਭਰਾ ਇੱਥੇ ਆਉਂਦੇ ਆ। ਜਗ੍ਹਾ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦੇ, ਛੋਟਾ ਹਾਥੀ ਹੈ, ਦੇਸੀ ਘਿਓ ਦੀਆਂ ਜਿਹੜੀਆਂ ਚੀਜ਼ਾਂ ਤਿਆਰ ਕਰਦੇ ਨੇ। ਇੱਧਰ ਸਾਹਮਣੇ ਜੋਤੀ ਟੈਲੀਵਿਜ਼ਨ ਵਾਲੇ ਨੇ, ਮਸ਼ਹੂਰ ਨੇ ਰਾਮਪੁਰੇ ਸ਼ਹਿਰ ਦੇ ਵਿੱਚ, ਇਹਦੇ ਬਿਲਕੁਲ ਸਾਹਮਣੇ ਇਹ ਉਹ ਆ ਗਏ। ਇੱਧਰ ਚੌਂਕ ਆ ਗਿਆ, ਭਗਤ ਸਿੰਘ ਚੌਂਕ, ਤੇ ਇੱਧਰ ਦੂਜੇ ਪਾਸੇ ਜੇ ਹਸਪੀਟਲ ਵਾਲੀ ਸਾਈਡ ਤੋਂ ਆਉਣੇ ਆ, ਸਰਕਾਰੀ ਹਸਪੀਟਲ ਆ ਗਿਆ। ਜੋਤੀ ਟੈਲੀਵਿਜ਼ਨ ਦੇ ਬਿਲਕੁਲ ਸਾਹਮਣੇ ਖਾਦੀ ਬਾਜ਼ਾਰ ਹੈਗਾ। ਤੇ ਮੇਰੇ ਕੋਲ ਕਸਟਮਰ ਖੜਾ, ਕਸਟਮਰ ਨਾਲ ਵੀ ਗੱਲ ਕਰਦੇ ਆ। ਕਿਉਂ ਬਾਈ ਜੀ, ਤੁਹਾਨੂੰ ਇੱਥੇ ਸਪੈਸ਼ਲ ਆਉਣੇ ਹੋ ਤੁਸੀਂ, ਲੋਕਲ ਹੋ?
ਹਾਂਜੀ ਵੀਰੇ, ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਸਭ? ਹਾਂਜੀ।
ਇਹ ਵੀਰੇ ਤੋਂ ਵੀਰੇ ਮੈਂ ਰੈਗੂਲਰ ਕਸਟਮਰ ਹੈ।
ਹੂੰ।
ਉਹਦਾ ਕਾਰਨ ਇੱਕ ਤਾਂ ਵੀਰੇ ਪੰਜਾਬੀ ਭਰਾ ਹੈ, ਮੈਂ ਮਤਲਬ ਕਿਸੇ ਦਾ ਵੀ ਮਨਾ ਨਹੀਂ, ਪ੍ਰਵਾਸ ਨੂੰ ਜਾਂ ਹੋਰ ਮਨਾ ਨਹੀਂ।
ਹੂੰ।
ਵੀਰੇ ਦੀ ਖਾਸੀਅਤ ਹੈ ਸਾਫ ਸੁਥਰਾ, ਜਿਹੜੀ ਚੀਜ਼ ਕਹੂਗਾ ਉਹੀ ਕਰਦਾ।
ਹੂੰ।
ਇੱਕ ਮੈਂ ਨਾ ਸਾਡੇ ਬਰਗਰ ਵੀਰੇ ਪਹਿਲਾਂ ਮੈਂ ਨੇਪਾਲੀਆਂ ਤੋਂ ਲੈ ਕੇ ਜਾਂਦਾ ਸੀ, ਮਨਾ ਉਹਨਾਂ ਨੂੰ ਵੀ ਨਹੀਂ।
ਹੂੰ।
ਵੀਰੇ ਦੀ ਖਾਸੀਅਤ ਇਹ ਹੈ ਵੀ ਵੀਰੇ ਦਾ ਬਰਗਰ 'ਚ ਮਿਓਨੀਜ਼ ਨਹੀਂ ਪਾਉਂਦਾ ਵੀਰੇ, ਬਿਲਕੁਲ ਨਹੀਂ ਪਾਉਂਦਾ।
ਮਿਓਨੀਜ਼ ਨਹੀਂ ਪਾਉਂਦਾ, ਉਹ ਖਤਰਨਾਕ ਆ
ਵੀਰੇ, ਮੌਤ ਹੈ ਯਾਰ ਮਿਓਨੀਜ਼,
ਅੱਛਾ, ਮਿਓਨੀਜ਼ ਮੌਤ ਆ ਗਈ ਜੇ ਆਪਾਂ।
ਮੌਤ ਹੈ। ਹਾਰਟ ਵੀਰੇ, ਹਾਰਟ ਬਲੋਕੇਜ ਹੁੰਦੀ ਮਿਓਨੀਜ਼ ਨਾਲ।
ਹੂੰ।
ਜਿਹਨੂੰ ਪੜ੍ਹ ਕੇ ਦੇਖ ਲਿਓ ਵੀਰੇ, ਬੁੱਧੂ ਬਣਾਈ ਜਾਂਦੇ ਆ।
ਹੂੰ।
ਵੀਰਾ ਬਣਾਉਂਦਾ ਵੀਰੇ ਦੇਸੀ ਘਿਓ 'ਚ, ਸਾਫ ਸੁਥਰਾ ਕੰਮ ਹੈ ਵੀਰੇ ਦਾ। ਰੈਗੂਲਰ ਹੁਣ ਚਾਂਪ ਲਵਾਈ ਆਪਾਂ ਖਾ ਕੇ ਦੇਖਦੇ ਹਾਂ।
ਹੂੰ।
ਚਾਂਪ ਮੈਂ ਪਹਿਲਾਂ ਵੀ ਖਾਂਦਾ ਵੀਰੇ ਤੋਂ ਬਿਨਾਂ ਸਵਾਦ ਲੱਗਦੀ ਨਹੀਂ ਆਪਾਂ ਨੂੰ।
ਹੂੰ। ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕ ਜਿਹੜੇ ਆਸੇ-ਪਾਸੇ ਦੇ ਪਿੰਡਾਂ ਵਾਲੇ ਆ, ਸਾਡੀ ਨੌਜਵਾਨ ਪੀੜ੍ਹੀ ਆ, ਅਕਸਰ ਬੱਚੇ ਆ ਸਾਡੇ ਖਾਂਦੇ ਨੇ? ਵੀ
ਵੀਰੇ ਮੈਂ ਤਾਂ ਇਹ ਕਹਿੰਦਾ ਵੀ ਚੰਗਾ ਬਿਜ਼ਨਸ ਕਰੋ, ਵੀਰੇ ਦੀ ਸਪੋਰਟ ਕਰੋ।
ਜੀ।
ਮਤਲਬ ਜਿਵੇਂ ਸ਼ੁੱਧ ਕੰਮ ਕਰ ਰਿਹਾ ਵੀਰਾ, ਵੀਰੇ ਵਾਂਗੂ ਜੇ ਕੋਈ ਵਿਹਲਾ ਹੈ, ਮਤਲਬ ਵੀਰੇ ਵਾਂਗੂ ਕੰਮ ਕਰਨਾ ਚਾਹੁੰਦਾ, ਵੀਰੇ ਵਾਂਗੂ ਕੰਮ ਵੀ ਕਰੋ ਤੇ ਸ਼ੁੱਧ ਖਾਓ, ਬਿਲਕੁਲ ਸ਼ੁੱਧ ਸਾਫ ਸੁਥਰਾ।
ਹੂੰ। ਜੀ ਜੀ। ਦੋਸਤੋ, ਹੋਮਮੇਡ, ਹੋਮਮੇਡ ਆ ਬਿਲਕੁਲ ਦੋਸਤੋ, ਹੋਮਮੇਡ ਆ ਸਾਰਾ ਕੁਝ।
ਹੋਮਮੇਡ ਵੀਰੇ, ਹੋਮਮੇਡ, ਹੋਮਮੇਡ ਹੈ ਵੀਰੇ ਦਾ ਸਾਰਾ ਕੰਮ।
ਦੁਬਾਰਾ ਫਿਰ ਤੁਹਾਨੂੰ ਦੱਸ ਦਿੰਦੇ, ਦੇਸੀ ਘਿਓ ਦੇ ਵਿੱਚ ਸਾਰੀਆਂ ਚੀਜ਼ਾਂ ਤਿਆਰ ਕਰੀਆਂ ਜਾਂਦੀਆਂ। ਦੋ ਭਰਾ ਨੇ, ਦਸਤਾਰਾਂ ਬੰਨ੍ਹਦੇ ਨੇ, ਪੰਜਾਬੀ ਭਰਾ ਨੇ ਸਾਡੇ, ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ।
ਆਹ ਦੇਖ ਲਓ ਵੀਰੇ, ਮੈਂ ਲਵਾਇਆ
ਤੇ ਆਪ ਦੇਖੋ ਵੀਰ ਨੇ ਜਿਹੜੀ ਪਲੇਟ ਤਿਆਰ ਕਰਵਾਈ ਹੈ, ਤੇ ਬਾਕੀ ਖਾ ਕੇ ਜੀ ਜੀ ਜੀ।
ਜੀ, ਦੇਖੋ ਵੀਰੇ ਮਿਓਨੀਜ਼ ਹੈ ਨਹੀਂ ਇਹ 'ਚ।
ਤੇ ਵੱਧ ਤੋਂ ਵੱਧ ਸਾਥ ਦਿਓ ਬਾਈ। ਨੰਬਰ ਬੋਲ ਦਿਓ ਆਪਦਾ, ਜੇ ਕਿਸੇ ਨੇ ਕੋਈ ਆਰਡਰ ਪਹਿਲਾਂ ਬੁੱਕ ਕਰਨਾ ਹੋਵੇ।
ਨੰਬਰ ਵੀਰੇ ਹੈਗਾ ਆਪਣਾ 77104 51615।
ਜੀ ਜੀ ਜੀ। ਦੋਸਤੋ, ਜੇ ਕਿਸੇ ਨੇ ਘਰੋਂ ਤੁਰ ਕੇ ਹੀ ਮੁੜ ਕੇ ਆਰਡਰ ਕਰ ਦਿਆ ਕਰੋ, ਆਉਂਦੇ ਨੂੰ ਤੁਹਾਡੇ ਤਿਆਰ ਹੋਇਆ ਕਰੂ ਪਲੇਟ, ਕੋਈ ਟਾਈਮ ਨਹੀਂ ਲੱਗਦਾ। ਪੁਲ ਬਣ ਗਿਆ ਹੁਣ, ਜੇ ਉਧਰੋਂ ਰਾਮਪੁਰੇ ਪਿੰਡ ਵਾਲੀ ਸਾਈਡ ਤੋਂ ਆਉਣਾ ਤਾਂ ਵੀ ਪੁਲ ਚੜ੍ਹ ਕੇ ਤੁਸੀਂ ਛੇਤੀ ਆ ਸਕਦੇ ਹੋ, ਤੇ ਆ ਫੂਲ ਵਾਲੀ ਸਾਈਡ ਤੋਂ ਤੁਹਾਨੂੰ ਨੇੜੇ ਹੈਗੀ ਹੈਗਾ। ਤੇ ਵੱਧ ਤੋਂ ਵੱਧ ਸਾਥ ਦਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਜੋ ਜਿਹੜੇ ਸਾਡੇ ਸਾਫ ਸੁਥਰਾ ਭਰਾ ਖਾਣਾ ਪੀਣਾ ਚਾਹੁੰਦੇ ਆ ਤਾਂ ਉਹ ਵੱਧ ਤੋਂ ਵੱਧ ਇੱਥੇ ਆ ਕੇ ਫਾਇਦਾ ਉਠਾਉਣ, ਕਿਉਂਕਿ ਗੰਦਾ ਖਾਣਾ ਸਿਹਤ ਲਈ ਬਹੁਤ ਹਾਨੀਕਾਰਕ ਹੈ। ਚੰਗਾ ਖਾਓ, ਚੰਗਾ ਪਹਿਨੋ, ਚੰਗਾ ਬੋਲੋ। ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।